ਜੋ ਕੋਚ ਇਤਿਹਾਸਿਕ ਰੇਲਵੇ ਸਟੇਸ਼ਨ ਸਾਂਤੇ ਅੱਜ ਦੇ ਇਤਿਹਾਸਿਕ ਦਿਨਾਂ ਦੇ ਜਿੰਨੇ ਵੀ ਪੰਜ ਸੰਗ ਪੰਜ ਲੇਡੀਸ ਖਾਸ ਕਰਕੇ ਚੁੜੀਆਂ ਗਈਆਂ ਨੇ ਉਹਨਾਂ ਦੀ ਟ੍ਰੇਨਿੰਗ ਮਹਾਰਾਸ਼ਟਰ ਦੇ ਵਿੱਚ ਹੋਣੀ ਹੈ ਪਰ ਅਸੀਂ ਸਪੈਸ਼ਲ ਟ੍ਰੇਨ ਉਹਨਾਂ ਵਾਸਤੇ ਕਰਕੇ ਪਹਿਲਾਂ ਹਯੂਰ ਸਾਹਿਬ ਨਦੇਸ਼ ਸਾਹਿਬ ਦਰਸ਼ਨ ਕਰਨਗੇ ਉਸ ਤੋਂ ਬਾਅਦ ਉਹ ਟ੍ਰੇਨਿੰਗ ਕਰਕੇ ਵਾਪਸ ਆਉਣਗੇ ਸੋ ਤਿੰਨ ਗੱਡੀਆਂ ਇਸ ਤਰ੍ਹਾਂ ਦੀ ਸੀ ਸਪੈਸ਼ਲ ਜਿਹੜੀਆਂ ਭੇਜੀਆਂ ਗਈਆਂ ਜਿਦੇ ਵਿੱਚ ਚੋਲੇ ਹੋਵੇ ਪੰਜ ਦਾ ਪੰਜ ਜਿਹੜੇ ਟ੍ਰੇਨਿੰਗ ਜਿਵੇਂ ਜਿਵੇਂ ਸਾਨੂੰ ਬੈਂਚ ਦਾ ਸਾਡਾ ਆਈ ਜਾਊਗਾ ਸੀ ਉਸੇ ਤਰ੍ਹਾਂ ਮੈਂ ਟ੍ਰੇਨ ਕਰਕੇ ਅਸੀਂ ਉਹਨਾਂ ਨੂੰ ਨਾਲੇ ਦਾ ਦਰਸ਼ਨ ਕਰਾਵਾਂਗੇ ਨਦੇਸ਼ ਸਾਹਿਬ ਹਯੂਰ ਸਾਹਿਬ ਤੇ ਨਾਲੇ ਉਹਨਾਂ ਨੂੰ ਟ੍ਰੇਨਿੰਗ ਜਿਹੜੀ ਹੈ ਕੰਮ ਕਰਨ ਦੀ ਇਹ ਮੈਂ ਪੰਚਾਇਤੀ ਜ਼ਿੰਮੇਵਾਰੀਆਂ ਜਦ ਪੰਚਾਇਤ ਦੇ ਹੱਕ ਕੀ ਨੇ ਇਸ ਤਰ੍ਹਾਂ ਦਾ ਸਾਰਾ ਉਹਨਾਂ ਦਾ ਟ੍ਰੇਨਿੰਗ ਚੱਲਦਾ ਅੱਜ ਕੁਝ ਇਤਿਹਾਸਿਕ ਰੇਲਵੇ ਸਟੇਸ਼ਨ ਸਰਾੰਤੇ ਅੱਜ ਵੀ ਇਤਿਹਾਸਿਕ ਦਿਨ ਹੈ ਕਿ ਜਿੰਨੇ ਵੀ ਪੰਜ ਸੰਗ ਪੰਜ ਲੇਡਿਸ ਖਾਸ ਤਰ੍ਹਾਂ ਚੁੜੀ ਗਈਆਂ ਨੇ ਉਹਨਾਂ ਦੀ ਟਰੈਨਿੰਗ ਮਹਾਰਾਸ਼ਟਰੀ ਦੇ ਵਿੱਚ ਹੋਣੀ ਹੈ ਪਰ ਅਸੀਂ ਸਪੈਸ਼ਲ ਟ੍ਰੇਨ ਉਹਨਾਂ ਵਾਸਤੇ ਕਰਕੇ ਪਹਿਲਾਂ ਹਜੂਰ ਸਾਹਿਬ ਨਦਰ ਸਾਹਿਬ ਦਰਸ਼ਨ ਕਰਨਗੇ ਉਸ ਤੋਂ ਬਾਅਦ ਉਹ ਟ੍ਰੇਨਿੰਗ ਕਰਕੇ ਵਾਪਸ ਆਉਣਗੇ ਸੋ ਤਿੰਨ ਗੱਡੀਆਂ ਇਸ ਤਰ੍ਹਾਂ ਅਸੀਂ ਸਪੈਸ਼ਲ ਟ੍ਰੇਨ ਭੇਜਾਂਗੇ ਜਿਦੇ ਵਿੱਚ ਚਲੇ ਹੋਏ ਪੰਜ ਸਾ ਪੰਜ ਜਿਹੜੇ ਟ੍ਰੇਨਿੰਗ ਜਿਉਂ-ਜਿਉਂ ਸਾਨੂੰ ਬੈਠਦਾ ਸੜਾਈ ਜਾਊਗਾ ਅਸੀਂ ਉਸ ਸਾਹਿਬ ਨਾਲ ਟ੍ਰੇਨ ਕਰਕੇ ਅਸੀਂ ਉਹਨਾਂ ਨੂੰ ਨਾਲੇ ਦਾ ਦਰਸ਼ਨ ਕਰਾਵਾਂਗੇ ਨਾ ਦੇਸਾ ਹਯੁਰਸਤ ਤੇ ਨਾਲੇ ਉਹਨਾਂ ਨੂੰ ਟ੍ਰੇਨਿੰਗ ਜਿਹੜੀ ਹੈ ਕੰਮ ਕਰਨ ਦੀ ਕਿਵੇਂ ਪੰਚਾਇਤ ਜਿਵੇਂ ਭਾਰੀਆਂ ਜਦ ਪੰਚਾਇਤ ਦੇ ਹੱਕ ਕੀ ਨੇ ਇਸ ਤੋਂ ਨਸਰ ਉਹਨਾਂ ਦਾ ਟ੍ਰੇਨਿੰਗ ਜਿਹੜਾ ਕੋਈ ਇਤਰਾਸਕ ਰੇਲਵੇ ਸਟੇਸ਼ਨ ਸਰਾਂ ਤੇ ਜੱਜੇਪੀ ਇਤਰਾਸਕ ਇਹਨਾਂ ਕਿ ਜਿੰਨੇ ਵੀ ਪੰਜ ਸੰਗ ਪੰਜੇ ਲੇਡੀਆਂ ਖਾਸ ਤਰ੍ਹਾਂ ਚੁਣੀ ਗਈਆਂ ਨੇ ਉਹਨਾਂ ਦੀ ਟ੍ਰੇਨਿੰਗ ਮਹਾਰਾਸ਼ਟਰ ਦੇ ਵਿੱਚ ਹੋਣੀ ਹੈ ਪਰ ਅਸੀਂ ਸਪੈਸ਼ਲ ਟ੍ਰੇਨ ਉਹਨਾਂ ਵਾਸਤੇ ਕਰਕੇ ਪਹਿਲਾਂ ਹਯੂਰ ਸਾਹਿਬ ਨਵੇਦ ਸਾਹਿਬ ਦਰਸ਼ਨ ਕਰਨਗੇ ਉਸ ਤੋਂ ਬਾਅਦ ਉਹ ਟ੍ਰੇਨਿੰਗ ਕਰਕੇ ਵਾਪਸ ਆਉਣਗੇ ਸੋ ਤਿੰਨ ਗੱਡੀਆਂ ਇਸ ਤਰ੍ਹਾਂ ਅਸੀਂ ਸਪੈਸ਼ਲ ਟ੍ਰੇਨ ਭੇਜਾਂਗੇ ਜਿਦੇ ਵਿੱਚ ਚੋਣੇ ਹੋਵੇ ਪੰਜ ਸਾ ਪੰਜੇ ਜਿਹੜੇ ਟ੍ਰੇਨਿੰਗ ਜਿਵੇਂ ਜਿਵੇਂ ਸਾਨੂੰ ਬੈਚ ਦਾ ਸੜਾਈ ਜਾਊਗਾ ਸੀ ਉਸੇ ਤਰ੍ਹਾਂ ਮੈਂ ਟ੍ਰੇਨ ਕਰਕੇ ਅਸੀਂ ਉਹਨਾਂ ਨੂੰ ਨਾਲੇ ਦਾ ਦਰਸ਼ਨ ਕਰਾਵਾਂਗੇ ਨਾਲੇ ਸਾਹਿਬ ਹਯੂਰ ਸਾਹਿਬ ਤੇ ਨਾਲੇ ਉਹਨਾਂ ਨੂੰ ਟ੍ਰੇਨਿੰਗ ਜਿਹੜੀ ਹੈ ਕੰਮ ਕਰਨ ਦੀ ਕਿਵੇਂ ਪੰਚਾਇਤੀ ਚਿਲਭਾਰੀਆਂ ਜਦ ਪੰਚਾਇਤ ਦੇ ਹੱਕ ਕੀ ਨੇ ਇਸ ਤਰ੍ਹਾਂ ਦਾ ਸਾਰਾ ਉਹਨਾਂ ਦਾ ਟ੍ਰੇਨਿੰਗ